2006 ਤੋਂ ਬਾਅਦ 7 ਚ ਚੋਣਾਂ ਹੋ ਗਈਆਂ ਤੇ 10 ਸਾਲ 2017 ਤੱਕ ਅਗਲੀ ਸਰਕਾਰ ਬਣ ਗਈ ਅਕਾਲੀ ਤੇ ਭਾਜਪਾ ਦੀ, ਤੇ 10 ਸਾਲ 250 ਰੁਪਈਆ ਪੈਨਸ਼ਨ ਹੀ ਰਹੀ 2016 ਤੱਕ, 250। ਦੇਖੋ, ਮਨਰੇਗਾ ਬਾਰੇ ਮੈਂ ਬਹੁਤ ਕੁਝ ਪੜ੍ਹਿਆ, ਸਟੱਡੀ ਕੀਤਾ, ਮੈਂ ਬੋਲ ਸਕਦਾ, ਬੱਗਾ ਸਿੰਘ ਜੀ ਹੋਰਾਂ ਨੇ ਦੱਸਤਾ, ਪਰ ਜੇ ਮਨਰੇਗਾ ਦੇ ਸਾਨੂੰ ਅੱਜ 100 ਦਿਨ ਦੇ 31,040 ਰੁਪਏ ਮਿਲ ਸਕਦੇ ਆ, ਜਿਹੜੇ ਕਿ ਕਦੇ ਮਿਲਦੇ ਨਹੀਂ। ਐਵਰੇਜ ਕੰਮ ਪੰਜਾਬ 'ਚ 22 ਦਿਨ ਮਿਲਿਆ ਐਤਕੀ, ਆ ਜਿਹੜਾ ਸਾਲ ਲੰਘਿਆ, ਕੇਵਲ 22 ਦਿਨ 100 ਚੋਂ 31,040 ਰੁਪਏ ਬਣਦੇ ਆ। ਪਰੰਤੂ ਜੇ ਆਪਾਂ ਅੰਗਹੀਣ ਬੁਢਾਪਾ ਵਿਧਵਾ ਘਰੇ ਬੇਬੇ ਬਾਪੂ ਬੈਠਾ ਹੋਵੇ, ਦੋਹਾਂ ਦੀ ਪੈਨਸ਼ਨ ਆਉਂਦੀ ਹੋਵੇ, ਹਰਿਆਣੇ 'ਚ 3200 ਹੋ ਗਿਆ, ਦੋਹਾਂ ਦਾ 64,000 ਰੁਪਈਆ ਬਣ ਜਾਂਦਾ, 64,000 ਤੋਂ ਵੀ ਜ਼ਿਆਦਾ, ਕਿਉਂਕਿ 12 ਮਹੀਨੇ ਪੈਨਸ਼ਨ ਲੈਣੀ ਹੈ। ਸੋ 80,000 ਰੁਪਈਏ ਦੇ ਲਗਭਗ ਰੁਪਈਆ ਜਿਹੜਾ ਹੈਗਾ ਅੰਗਹੀਣ ਬੁਢਾਪਾ ਬਜ਼ੁਰਗਾਂ ਦੀ ਪੈਨਸ਼ਨ ਦਾ ਸਾਡੇ ਘਰ 'ਚ ਆ ਸਕਦਾ। ਸੋ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਸੀ ਕਿ 10 ਸਾਲ 250 ਰੁਪਈਆ ਪੈਨਸ਼ਨ ਹੀ ਰਹੀ, ਹਰਿਆਣੇ ਦੇ ਵਿੱਚ ਪੈਨਸ਼ਨ 1600 ਸੀ ਉਸ ਵੇਲੇ। ਜਿਹੜੀ ਗੱਲ ਬੱਗਾ ਸਿੰਘ ਜੀ ਨੇ ਕੀਤੀ ਹੈ ਕਿ ਆਪਾਂ ਰੈਗੂਲਰ ਜਾਂਦੇ ਹਾਂ, ਨਿਯਮਿਤ ਰੂਪ 'ਚ ਕਿਸੇ ਮਹਾਂਪੁਰਸ਼ ਦੇ ਡੇਰੇ ਤੇ ਜਾਈਏ ਜਾਂ ਗੁਰਦੁਆਰੇ ਜਾਈਏ ਜਾਂ ਕਿਸੇ ਵੀ ਮਸਜਿਦ ਤੇ ਜਾਈਏ, ਕਿਤੇ ਵੀ ਜਾਈਏ, ਸਾਨੂੰ ਇੱਕ ਦਿਨ ਆਪਣੇ ਹੱਕਾਂ ਲਈ ਜ਼ਰੂਰ ਕੱਢਣਾ ਚਾਹੀਦਾ ਮਹੀਨੇ 'ਚ। ਮੈਂ ਸਰਕਾਰੀ ਨੌਕਰੀ ਕਰਦਾ ਸੀ, ਮੈਂ ਡਿਸੇਬਲਡ ਇਕੱਠੇ ਕੀਤੇ ਜਿਹੜੇ ਅਪਾਹਜ ਸੀ। ਤੁਸੀਂ ਹੈਰਾਨ ਹੋਵੋਗੇ, ਮੈਂ 2 ਮਹੀਨੇ ਲਗਾਤਾਰ ਪਿੰਡਾਂ 'ਚ ਜਾਂਦਾ ਰਿਹਾ, ਮੈਨੂੰ ਇੱਕ ਅਪਾਹਜ ਬੰਦੇ ਤੋਂ ਅੱਗੇ 10 ਅਪਾਹਜਾਂ ਦਾ ਫੋਨ ਮਿਲ ਜਾਂਦਾ ਸੀ, ਡਿਸੇਬਲਡ ਜਿਹੜੇ ਹੋਰ ਸੀ, ਕਿਉਂਕਿ ਇੱਕ ਕੈਟਾਗਰੀ ਹੈ ਨਾ, ਆਪਣੇ ਵਰਗ ਨਾਲ ਪਿਆਰ ਹੁੰਦਾ। ਇੱਕ ਅੰਗਹੀਨ ਦਾ ਦੁੱਖ ਦੂਜਾ ਅੰਗਹੀਨ ਜ਼ਿਆਦਾ ਸਮਝ ਸਕਦਾ ਉਹਦੇ ਮਾਂ-ਬਾਪ ਨਾਲੋਂ। ਤੇ ਉਹ ਦਸਾਂ ਦਾ ਮਿਲ ਜਾਣਾ, ਮੈਂ ਉਹਨਾਂ ਕੋਲੇ ਚਲੇ ਜਾਣਾ, ਉਹਨਾਂ ਕੋਲੇ ਚਲੇ ਜਾਣਾ। ਤੁਸੀਂ ਹੈਰਾਨ ਹੋਵੋਗੇ, ਮੈਂ ਮੋਗੇ ਦੀ ਦਾਣਾ ਮੰਡੀ 'ਚ YouTube ਤੇ ਭਰ ਕੇ ਦੇਖਿਓ, ਅੰਗਹੀਨ ਪੁਕਾਰ ਰੈਲੀ, 10,000 ਅਪਾਹਜ ਇਕੱਠਾ ਕਰਤਾ, 2016 ਦੀ ਗੱਲ ਹੈ। ਅੱਛਾ, ਹੁਣ ਜਦੋਂ 10,000 ਇਕੱਠਾ ਹੋ ਗਿਆ, ਫਿਰ ਉਹੀ ਗੱਲ ਹੈ ਵੀ ਸਾਡੇ ਇਕੱਠ ਦੇ ਨਾਲ ਕੀ ਕੁਝ ਹੁੰਦਾ ਹੈ। ਹਾਲਾਂਕਿ ਬਜਟ ਪਹਿਲਾਂ ਪੇਸ਼ ਹੋ ਚੁੱਕਿਆ ਸੀ, ਪਰ ਸਰਕਾਰ ਨੇ ਤੁਰੰਤ ਇੱਕ ਹਫ਼ਤੇ ਬਾਅਦ ਪੈਨਸ਼ਨ 500 ਰੁਪਈਆ ਕਰਤਾ। ਅਸੀਂ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਪਿੰਡ ਇਕੱਠ ਰੱਖ ਲਿਆ ਤੇ ਪੋਲੀਟੀਕਲ ਪਾਰਟੀਆਂ ਨੂੰ ਆਖਿਆ ਵੀ ਤੁਸੀਂ ਵੀ ਆ ਜਾਓ, ਪਰ ਦੱਸੋ ਤੁਸੀਂ ਇਹਨਾਂ ਲਈ ਕਰੋਗੇ ਕੀ? ਅਸੀਂ ਕਿਹਾ ਵੀ ਜੇ ਅਕਾਲੀਆਂ ਨੇ ਆਉਣਾ, ਹਰਿਆਣੇ 'ਚ 1600 ਉਹਨਾਂ ਦਾ ਰਾਜ ਸੀ, ਵੀ ਭਾਈ ਤੁਸੀਂ 1000 ਰੁਪਈਆ ਅਨਾਉਂਸ ਕਰਕੇ ਆਓ, ਅਦਰਵਾਈਜ਼ ਆਇਓ ਨਾ। ਕਾਂਗਰਸ ਵਾਲੇ ਆ ਗਏ, ਆਮ ਆਦਮੀ ਪਾਰਟੀ ਵਾਲੇ ਆ ਗਏ, ਉਹ ਕਹਿੰਦੇ ਜੀ ਅਸੀਂ ਇਹਨਾਂ ਦੀ ਪੈਨਸ਼ਨ 1500 ਰੁਪਈਆ ਕਰ ਦਿਆਂਗੇ। ਇਹ 2016 ਦੀ ਗੱਲ ਕਰ ਰਿਹਾ।
ਮਾਫ ਕਰਨਾ, ਡਿਸੇਬਲਡ ਲੋਕਾਂ ਨੂੰ ਨਾਲ ਲੈ ਕੇ ਮੈਂ ਦੋਹਾਂ ਪਾਰਟੀਆਂ ਤੋਂ ਲਿਖਤੀ ਰੂਪ 'ਚ ਲੈ ਲਿਆ ਕਿ ਤੁਸੀਂ ਇੰਨੀ ਪੈਨਸ਼ਨ ਕਰੋਗੇ। ਉਹਨਾਂ ਤੋਂ ਅਨਾਉਂਸ ਕਰਵਾਤਾ ਚੋਣ ਮੈਨੀਫੈਸਟੋ। ਸਰਕਾਰ ਕੈਪਟਨ ਦੀ ਬਣ ਗਈ 2017। ਅਸੀਂ 10 ਅਪਾਹਜਾਂ ਨੂੰ ਨਾਲ ਲੈ ਕੇ ਨਵਜੋਤ ਸਿੰਘ ਸਿੱਧੂ ਕੋਲੇ ਜਾਂਦੇ ਰਹੇ। ਇਹ 2017 ਦੀ ਗੱਲ ਹੈ ਜਦੋਂ ਸਰਕਾਰ ਬਣ ਗਈ। ਅਮਰ ਸਿੰਘ ਤੁਹਾਡੇ ਇੱਥੋਂ ਐਮਪੀ ਵੀ ਰਹੇ ਆ, ਉਹ ਉਹਨਾਂ ਦੇ ਕੋਲੇ ਬੈਠੇ ਸੀ। ਉਸੇ ਦਿਨ ਸ਼ਾਮ ਨੂੰ ਚਿੱਠੀ ਵੀ ਕਢਵਾਈ। 15 ਦਿਨਾਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਮਿਲ ਕੇ ਪੈਨਸ਼ਨ 750 ਰੁਪਏ ਹੋ ਗਈ। ਜਿਹੜੀ ਗੱਲ ਮੈਂ ਤੁਹਾਨੂੰ ਦੱਸ ਰਿਹਾ ਕਿ 10 ਸਾਲ ਪੈਨਸ਼ਨ 250 ਰਹੀ, ਉਹ 7 ਮਹੀਨਿਆਂ 'ਚ 750 ਰੁਪਈਆ ਹੋ ਗਈ। ਸੋ ਉਦੋਂ ਬਾਅਦ ਉਹ ਪੈਨਸ਼ਨ 1500 ਹੋਈ। ਅੱਜ ਹਰਿਆਣੇ 'ਚ 3200 ਹੈ, ਆਪਣੀ 1500 ਹੈ। ਸੋ ਮੈਂ ਜ਼ਿਆਦਾ ਗੱਲ ਨਹੀਂ ਕਰਨੀ। ਇੱਕ ਬੇਨਤੀ ਤਾਂ ਇਹ ਹੈ ਕਿ ਆਪਣੀ ਲੜਾਈ ਜਿਹੜੀ ਹੈਗੀ ਹੈ, ਉਹ ਲੁੱਟਣ ਵਾਲਿਆਂ ਦੇ ਨਾਲ ਹੈ। ਫਰਕ ਦੋ ਹੀ ਹੈ, ਇੱਕ ਲੁੱਟਿਆ ਜਾ ਰਿਹਾ ਹੈ ਔਰ ਜਿਹੜਾ ਦੂਜਾ ਹੈਗਾ ਉਹ ਲੁੱਟ ਰਿਹਾ ਹੈ। ਸੋ ਜਿੱਦਣ ਅਸੀਂ ਲੁੱਟ ਵਾਲਿਆਂ ਨੂੰ ਪਛਾਣ ਲਾਂਗੇ ਔਰ ਇਕੱਠੇ ਹੋ ਕੇ ਕੋਈ ਨਾ ਕੋਈ ਘਾੜਤ ਘੜ ਲਾਂਗੇ ਉਹਨਾਂ ਦੇ ਉੱਤੇ ਜਾਲ ਸਿੱਟਣ ਦੀ, ਕਿਉਂਕਿ ਆਪਾਂ ਉਹ ਕਹਾਣੀ ਦੇਖਦੇ ਹਾਂ ਕਿ ਚਿੜੀਆਂ ਜਿਹੜੀਆਂ ਜਾਲ 'ਚ ਫਸ ਜਾਂਦੀਆਂ, ਜਦੋਂ ਉਹਨਾਂ ਨੇ ਤਈਆ ਕਰ ਲਿਆ ਤੇ ਉਹ ਸਾਰੀਆਂ ਨੇ ਜ਼ੋਰ ਲਾਇਆ ਤੇ ਉਹ ਜਾਲ ਲੈ ਕੇ ਉੱਡ ਗਈਆਂ, ਤੇ ਗਾਂਹ ਕੋਈ ਚੂਹਾ ਵੀ ਮਿਲ ਜਾਂਦਾ ਜਾਲ ਕੱਟਣ ਵਾਸਤੇ। ਕਹਿਣ ਦਾ ਭਾਵ ਵੀ ਅੱਜ ਤੁਹਾਡੀ ਜਿਹੜੀ ਇਹ ਮੀਟਿੰਗ ਹੈ,
ਬੋਲਣਾ ਨਹੀਂ ਤੇ ਸੁਣੋ।
ਮੈਂ ਸਮਾਉਂ ਸਾਹਿਬ ਹੋਰਾਂ ਨੂੰ ਜਾਣਦਾ, ਇਹਨਾਂ ਦੀਆਂ ਖਬਰਾਂ ਅਖਬਾਰਾਂ 'ਚ ਪੜ੍ਹਦਾ ਰਹਿੰਦਾ। ਮੈਨੂੰ ਪਤਾ ਲੱਗਿਆ ਇਹਨਾਂ ਨੂੰ ਚਿਕਨਗੁਨੀਆ ਹੋਇਆ, ਪਰ ਬਾਵਜੂਦ ਇਹਦੇ ਵੀ, ਕਿਉਂਕਿ ਉਹਦੇ 'ਚ ਸਰੀਰ ਨੂੰ ਅਕੜਾਅ ਹੋ ਜਾਂਦਾ ਔਰ ਬਹੁਤ ਸਾਰਾ ਸਰੀਰ ਕਮਜ਼ੋਰ ਹੋ ਜਾਂਦਾ। ਸੋ ਇਹੋ ਜਿਹੇ ਆਗੂਆਂ ਦੀ ਪਹਿਚਾਣ ਕਰੋ ਔਰ ਉਹਨਾਂ ਦੇ ਨਾਲ ਇੱਕ ਵੱਡੀ ਲਾਮਬੰਦੀ ਕਰੋ। ਹੁਣ ਗੱਲ ਇਹ ਹੈ ਵੀ ਜਿਸ ਵੇਲੇ ਇੱਥੇ ਸਟੇਜ ਤੋਂ ਹੁਕਮ ਹੋਇਆ ਵੀ ਆਪਾਂ ਰਾਜਨੀਤੀ ਦੀ ਗੱਲ ਨਹੀਂ ਕਰਨੀ, ਪਰ ਫਾਹਾ ਤਾਂ ਰਾਜਨੀਤੀ ਨੇ ਦਿੱਤਾ ਹੋਇਆ ਆਪਣੇ ਸਾਰਿਆਂ ਦੇ ਗਲ ਦੇ ਵਿੱਚ। ਸੋ ਮੁੜ ਮੁੜ ਕੇ ਗੱਲ ਆਪਾਂ ਨੂੰ ਰਾਜਨੀਤੀ ਦੀ ਕਰਨੀ ਪੈਣੀ ਹੈ। ਗਲ ਉਹੀ ਘੁੱਟਦੇ ਆ ਆਪਣਾ। ਹੁਣ ਗਲ ਜੀ ਇੰਨਾ ਕੁ ਘੁੱਟਦੇ ਆ ਵੀ ਜਿਹਦਾ ਆਦੰਤ ਹੀ ਕੋਈ ਨਹੀਂ। ਤੁਹਾਡੇ ਸਾਰੇ ਪੰਜਾਬ ਦੇ ਵਿੱਚ ਨਾ ਇੱਕ ਸਰਕਾਰੀ ਹੋਟਲ ਹੁੰਦੇ ਸੀ, ਪੰਜਾਬ ਟੂਰਿਜ਼ਮ ਕਾਰਪੋਰੇਸ਼ਨ ਦੇ ਹੋਟਲ। ਇੱਥੇ ਸਰਹੰਦ ਦੀ ਨਹਿਰ ਤੇ ਵੀ ਫਲੋਟਿੰਗ ਰੈਸਟੋਰੈਂਟ ਹੁੰਦਾ ਸੀ, ਕਿਸੇ ਨੇ ਵੇਖਿਆ ਹੋਵੇ, ਪਾਣੀ 'ਚ ਤਰਦਾ। ਇਹ ਜੇ ਪੰਜਾਬ 'ਚ 20 ਸੀ, ਸਾਰੇ ਦੇ ਸਾਰੇ ਵੇਚਤੇ। ਨਹਿਰੀ ਵਿਸ਼ਰਾਮ ਘਰ ਵੇਚਤੇ। ਖੰਡ ਮਿੱਲਾਂ 22 ਸੀ, ਉਹਨਾਂ ਚੋਂ 13 ਵੇਚਤੀਆਂ। ਲੁਧਿਆਣੇ ਕਚਹਿਰੀ ਹੁੰਦੀ ਸੀ ਪੁਰਾਣੀ, ਘੱਟੋ ਘੱਟ 10 ਕਿੱਲਿਆਂ 'ਚ, ਤੇ 5 ਲੱਖ ਰੁਪਏ ਨੂੰ ਗਜ ਜਗ੍ਹਾ ਸੀ ਉਸ ਵੇਲੇ ਜਦੋਂ ਵੇਚੀ ਹੈ। ਅੱਜ ਉੱਥੇ 12-12 ਲੱਖ ਰੁਪਏ ਨੂੰ ਗਜ ਜਗ੍ਹਾ ਆ, ਜਿਸ ਥਾਂ ਤੇ ਉਹ ਹੈ, ਗਜ ਮਾਰੀਏ ਤਾਂ ਵੇਚਤਾ। ਹੁਣ ਸਾਰਾ ਕੁਝ ਇਹ ਵੇਚੀ ਜਾਂਦੇ ਆ, ਵੇਚਦੇ ਤਾਂ ਸਿਆਸੀ ਆ। ਸੋ ਆਪਾਂ ਨੂੰ ਵੱਡੀ ਲਾਮਬੰਦੀ ਕਰਨੀ ਪਊਗੀ।
ਲੁੱਟਣ ਵਾਲਿਆਂ ਨੂੰ ਪਛਾਣਨਾ ਪਊਗਾ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਰ ਦਿਆਂ, ਇਹ ਪੱਲੇ ਬੰਨ੍ਹ ਕੇ ਜਾਇਓ। ਅੱਜ ਪੰਜਾਬ ਦੀਆਂ ਚੋਣਾਂ ਤੇ 2000 ਤੋਂ ਲੈ ਕੇ 2500 ਕਰੋੜ ਰੁਪਈਆ ਖਰਚ ਹੁੰਦਾ ਹੈ। ਲਾਉਂਦਾ ਕੌਣ ਹੈ? ਰੇਤਾ ਵੇਚਣ ਵਾਲੇ, ਬੱਜਰੀ ਵੇਚਣ ਵਾਲੇ, ਬਦਲੀਆਂ ਕਰਕੇ ਪੈਸਾ ਲੈਣ ਵਾਲੇ, ਜ਼ਮੀਨਾਂ ਤੇ ਕਬਜ਼ੇ ਕਰਨ ਵਾਲੇ। ਆਹ ਇੱਕ ਡੀਆਈਜੀ ਫੜਿਆ, ਦੇਖ ਲਓ ਕਿਵੇਂ ਜਿਹੜੇ ਪਾਸੇ ਨੂੰ ਵੀ ਹੱਥ ਮਾਰਦੇ ਆ, ਲੋਕਾਂ ਦੀਆਂ ਲੁੱਟੀਆਂ ਹੀ ਲੱਗਦੀਆਂ। 50 ਤਾਂ ਉਹਦੇ ਫਲੈਟ ਹੀ ਹੈ ਔਰ ਇੱਕ ਇੱਕ ਫਲੈਟ 5-5, 10-10 ਕਰੋੜ ਰੁਪਏ ਦਾ ਜਿਹੜੀ ਥਾਂ ਤੇ ਫਲੈਟ ਹੈ, ਪਤਾ ਨਹੀਂ ਕਿੰਨੀਆਂ ਕੁ ਜਾਇਦਾਦਾਂ ਹੈ। ਸੋ ਕਹਿਣ ਦਾ ਭਾਵ ਚੋਰ ਅਫਸਰ ਜਿੰਨੇ ਆ, ਉਹ ਪੈਸਾ ਲਾਉਂਦੇ ਆ। ਹੁਣ ਗੱਲ ਇਹ ਹੈ ਵੀ ਦੁਕਾਨਦਾਰ ਜਿਹੜਾ ਸੌਦਾ ਵੇਚਦਾ, 10% ਤਾਂ ਭਾਈ ਉਹ ਵੀ ਕਮਾਉਂਦਾ ਹੈ। ਜਿਹੜੀ ਚੀਜ਼ ਉਹ ਲਿਆਉਂਦਾ 10 ਦੀ, ਉਹ 11 ਦੀ ਵੇਚਦਾ ਹੈ। ਤੇ ਹੁਣ ਜਿਨ੍ਹਾਂ ਨੇ 2500 ਕਰੋੜ ਰੁਪਈਆ ਲਾਇਆ, ਉਹ 25,000 ਕਰੋੜ ਤਾਂ ਕਮਾਉਣਗੇ ਹੀ। ਠੀਕ ਹੈ ਨਾ ਜੀ? ਉਹ ਤੁਹਾਡੇ ਜਵਾਕਾਂ ਦਾ, ਤੁਹਾਡੀ ਦਿਹਾੜੀ ਦਾ ਕਿਉਂ ਸੋਚਣਗੇ? ਹੁਣ 25,000 ਕਮਾਉਂਦਿਆਂ ਕਮਾਉਂਦਿਆਂ ਫਿਰ ਕੁੱਤੇ ਦੇ ਮੂੰਹ ਨੂੰ ਲਹੂ ਲੱਗ ਜਾਂਦਾ। ਫਿਰ ਜਦੋਂ ਲਹੂ ਲੱਗਿਆ ਹੋਵੇ ਭਾਈ, ਉਹ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਗੁਰੂ ਸਾਹਿਬ ਨੇ ਕਿਹਾ, ਫਿਰ ਉਹ ਹਲਕ ਜਾਂਦਾ। ਫਿਰ ਉਹ 25,000 ਕਰੋੜ ਤੇ ਨਹੀਂ ਰੁਕਦਾ, ਫਿਰ ਤੁਹਾਡੀਆਂ ਜਾਇਦਾਦਾਂ ਵੀ ਵਿਕਣੀਆਂ ਤੇ ਤੁਹਾਡੇ ਘਰ ਵੀ ਵਿਕਣੇ ਆ, ਤੁਹਾਡੇ ਪੁੱਤ ਵੀ ਨਸ਼ਿਆਂ ਨਾਲ ਮਰਨੇ ਆ। ਉਹਦਾ ਕਾਰਨ ਹੈ ਕਿਉਂਕਿ ਊਂ ਤੁਸੀਂ ਹੱਕ ਮੰਗੋਗੇ ਤੇ ਘਰ 'ਚ ਇੱਕ ਜਣਾ ਨਸ਼ਾ ਕਰਨ ਲੱਗ ਗਿਆ, ਸਾਰਾ ਟੱਬਰ ਕਮਲਾ ਹੋ ਜੂਗਾ, ਹੱਕ ਕਿਹਨੇ ਮੰਗਣਾ? ਠੀਕ ਹੈ ਨਾ ਜੀ? ਆਹ ਗੱਲ ਕੀਤੀ ਸੀਗੀ, ਜਿਹੜਾ ਐਜੂਕੇਸ਼ਨ ਐਕਟ ਬਣਿਆ ਬੱਗਾ ਸਿੰਘ ਹੋਰਾਂ ਨੇ, ਸਰਕਾਰ ਨੇ ਕਾਨੂੰਨ ਬਣਾਤਾ ਵੀ ਹਰੇਕ ਸਕੂਲ ਦੇ ਵਿੱਚ ਤੁਸੀਂ ਆਪਣਾ ਬੱਚਾ ਪੜ੍ਹਾ ਸਕਦੇ ਹੋ ਜਿਹੜਾ ਸਿਰੇ ਦਾ ਸਕੂਲ ਹੈ। ਪਰੰਤੂ ਸਵਾਲ ਇਹ ਹੈ ਕਿ ਉਹ ਕਾਨੂੰਨ ਲਾਗੂ ਨਹੀਂ ਕੀਤਾ। ਸਰਕਾਰ ਨੇ 100 ਅੜਚਨਾਂ ਪਾਤੀਆਂ, ਕਿਉਂਕਿ ਤੁਹਾਡਾ ਬੱਚਾ ਪੜ੍ਹ ਗਿਆ ਤੇ ਉਹਨੂੰ ਪਤਾ ਲੱਗ ਜਾਣਾ ਠੱਗੀ ਵੱਜਦੀ ਕਿਹੜੇ ਪਾਸਿਓਂ ਹੈ। ਸੋ ਬਹੁਤ ਚੰਗਾ ਉਪਰਾਲਾ ਆ, ਅਸੀਂ ਤੁਹਾਡੇ ਪੂਰੀ ਤਰ੍ਹਾਂ ਨਾਲ ਆ, ਰੌਲਾ ਰੱਪਾ ਪਾ ਰਹੇ ਆ। ਬਾਕੀ ਗੱਲ ਮੈਂ ਫੇਰ ਕਰਾਂ, ਵਰਗ ਦੋ ਹੀ ਹੈ, ਇੱਕ ਲੁੱਟਣ ਵਾਲਿਆਂ ਦਾ ਤੇ ਇੱਕ ਲੁੱਟੇ ਜਾਣ ਵਾਲਿਆਂ ਦਾ। ਠੀਕ ਹੈ? ਪੰਜਾਬ ਦੇ ਵਿੱਚ।